ਇੱਕ ਗੱਲ ਦੱਸਾਂ, ਤੈਨੂੰ ਵੀ ਨਾ ਕੋਈ ਇਸ ਤਰ੍ਹਾਂ ਦੀ ਗੇਮ ਖੇਲਣੀ ਚਾਹੀਦੀ ਹੈ ਜਿਹਦੇ ਵਿੱਚ ਬਹੁਤ ਸਾਰੇ ਪੈਸੇ ਹੋਣ। ਆਈ ਮੀਨ, ਕਬੱਡੀ ਕਿਹੋ ਜਿਹੀ ਪੇਂਡੂ ਜਿਹੀ ਖੇਡ ਹੈ ਗਰੀਬਾਂ ਦੀ।
ਕਬੱਡੀ ਹੁਣ ਗਰੀਬਾਂ ਦੀ ਖੇਡ ਨਹੀਂ ਰਹੀ ਕਿਰਨ, ਲੱਖਾਂ ਰੁਪਇਆ ਲੱਗਦਾ ਰੇਡਾਂ ਤੇ।
ਪਰ ਸ਼ਿੰਗਾਰੇ, ਕ੍ਰਿਕਟ ਤੇ ਕਬੱਡੀ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਕ੍ਰਿਕਟ ਦੇ Player ਅੱਜ ਦੇ ਟਾਈਮ 'ਚ ਸਟਾਰ ਨੇ, ਸਟਾਰ।
ਐਸੀ ਗੱਲ ਨਹੀਂ ਬਾਈ, ਨਾਉ ਤਾਂ ਕਬੱਡੀ 'ਚ ਹੀ ਬਹੁਤ ਆ। ਬਲਵਿੰਦਰ ਫਿੱਡੂ, ਹਰਜੀਤ ਬਾਜਾਖਾਨਾ, ਘਰ ਘਰ ਨਹੀਂ ਜੰਮਦੇ। ਕਬੱਡੀ ਸਾਡੀ ਮਾਂ ਖੇਡ ਹੈ।
ਆਈ ਮੀਨ, ਪੈਸਾ, ਸ਼ੋਹਰਤ, ਸਟੇਟਸ, ਉਹ ਤਾਂ ਸਿਰਫ ਕ੍ਰਿਕਟ ਵਿੱਚ ਹੀ ਹੈ।
ਹਾਂ ਯਾਰ।
ਤੁਹਾਡੇ ਖਿਡਾਰੀਆਂ ਦੀ ਫੋਟੋਆਂ ਸਿਰਫ ਪੇਂਡੂ ਖੇਡ ਮੇਲਿਆਂ 'ਚ ਹੀ ਲੱਗਦੀਆਂ ਨੇ, ਪਰ ਕ੍ਰਿਕਟ ਦੇ ਸਟਾਰਸ, ਧੋਨੀ, ਸਚਿਨ, ਉਹਨਾਂ ਦੀਆਂ ਤਾਂ ਵੱਡੀਆਂ ਵੱਡੀਆਂ ਹੋਰਡਿੰਗਸ ਲੱਗਦੀਆਂ ਨੇ। ਕਦੇ ਤੁਹਾਡੇ ਖਿਡਾਰੀਆਂ ਦੀ ਲੱਗੀਆਂ ਨੇ? ਇਹ ਕ੍ਰਿਕਟ ਵਾਲੇ, they are so rich, they are stars. ਉਹ ਤਾਂ ਐਡਸ ਵਿੱਚੋਂ ਕਰੋੜਾਂ ਰੁਪਏ ਕਮਾ ਲੈਂਦੇ ਨੇ।
ਕੋਈ ਗੱਲ ਨਹੀਂ ਕਿਰਨ, ਕਦੇ ਕਬੱਡੀ ਦਾ ਵੀ ਵਕਤ ਆਊਗਾ। ਦੁਨੀਆ ਪੈਸਾ ਦੇਖਦੀ ਏ, ਪੈਸਾ। ਪਿਆਰ ਨੂੰ ਕੋਈ ਨਹੀਂ ਪੁੱਛਦਾ ਅੱਜ ਕੱਲ੍ਹ। ਯਾਰ, ਉਹ ਤਾਂ ਕਿਸੇ ਕ੍ਰਿਕਟ ਖਿਡਾਰੀ ਨੂੰ ਪਿਆਰ ਕਰਦੀ ਹੈ।
ਯਾਰਾ, ਕ੍ਰਿਕਟ ਇੱਥੇ ਵੀ ਸਾਤੋਂ ਮੂਹਰੇ।
ਦੁੱਖ ਇਸ ਗੱਲ ਦਾ ਨਹੀਂ ਕਿ ਉਹ ਕਿਸੇ ਹੋਰ ਨੂੰ, ਦੁੱਖ ਤਾਂ ਇਸ ਗੱਲ ਦਾ ਹੈ, ਉਹਨੇ ਸਾਡੀ ਮਾਂ ਖੇਡ ਕਬੱਡੀ ਨੂੰ ਬਹੁਤ ਨੀਵਾਂ ਦਿਖਾਇਆ। ਅਖੇ ਕਬੱਡੀ ਤਾਂ ਪੇਂਡੂਆਂ ਦੀ ਖੇਡ ਹੈ, ਗਰੀਬਾਂ ਦੀ। ਕ੍ਰਿਕਟ ਦੇ ਖਿਡਾਰੀਆਂ ਦੇ ਤਾਂ ਵੱਡੇ ਵੱਡੇ ਹੋਰਡਿੰਗ ਲੱਗਦੇ ਨੇ। ਜੋ ਮਰਜ਼ੀ ਹੋ ਜੇ ਕਲੱਚ, ਮੈਂ ਉਹਨੂੰ ਹੁਣ ਕਬੱਡੀ ਦਾ ਸਟਾਰ ਬਣ ਕੇ ਦਿਖਾਊਂ, ਸਟਾਰ। ਅਸੀਂ ਆਪਣੀ ਮਾਂ ਖੇਡ ਕਬੱਡੀ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਕਰਨਾ ਹੈ, ਚਾਹੇ ਇਹਦੀ ਖਾਤਰ ਮੈਨੂੰ ਕੋਈ ਵੀ ਕੁਰਬਾਨੀ ਕਿਉਂ ਨਾ ਦੇਣੀ ਪਵੇ।